ਰਾਤ ਦੇ ਦੋਸਤ ਪੈਦਾ ਹੋਏ।
ਰਾਤ ਦੇ ਹੀ ਆ। ਕੋਲੇ ਭਖਾਏ ਇਹਨਾਂ ਨੇ, ਕੋਲੇ ਭਖਾਏ ਦੇ ਅੰਦਰ।
ਅੰਦਰ ਬਾਹਰ ਜਾ ਕੇ
ਕੋਲੇ ਕਦੋਂ ਦੇ ਪਏ ਦੇ ਤਾਂ ਦਰਵਾਜ਼ੇ ਗੇਟ ਤੋਂ ਕੋਲੇ ਦਾ ਫੇਰ ਕੱਢਣਾ ਬਾਹਰ।
ਸਾਡੇ ਕੋਲ ਚਾਰ ਪੇਸ਼ੈਂਟ ਰਿਪੋਰਟ ਹੋਏ ਹੈਗੇ ਆ। ਇਹਨਾਂ ਨੇ ਕਿਤੇ ਰਾਤ ਨੂੰ ਜਦੋਂ ਸੋਏ ਸੁੱਤੇ ਹੈਗੇ ਆ, ਇਹਨਾਂ ਨੇ ਕੋਇਲਾਂ ਵਾਲੀ ਜਿਹੜੀ ਅੰਗੀਠੀ ਹੈਗੀ ਆ, ਉਹ ਆਪਣੇ ਕਮਰੇ 'ਚ ਰੱਖ ਲਈ ਤੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ, ਜਿਹਦੇ ਨਾਲ ਕਾਰਬਨ ਮੋਨੋਆਕਸਾਈਡ ਪੋਇਜ਼ਨਿੰਗ ਜਿਹੜੀ ਹੈਗੀ ਆ, ਉਹ ਹੋ ਜਾਂਦੀ ਹੈਗੀ ਹੈ। ਤੇ ਜਿਹੜੇ ਤਿੰਨੇ ਪੇਸ਼ੈਂਟ ਹੈ, ਚਾਰੇ ਪੇਸ਼ੈਂਟ ਹੈਗੇ ਆ, ਇਸ ਵੇਲੇ ਕਾਰਬਨ ਮੋਨੋਆਕਸਾਈਡ ਪੋਇਜ਼ਨਿੰਗ ਨਾਲ ਸਾਡੇ ਕੋਲ ਆਏ ਹੈਗੇ ਆ।
ਤੇ ਮੇਰਾ ਭਤੀਜਾ, ਉਹਨੂੰ ਫੋਨ ਕੀਤਾ ਉਹਨਾਂ ਨੇ। ਉਹ ਫਿਰ ਉਹਦੇ ਘਰ ਗਿਆ, ਦੇਖਿਆ ਉਹਨੇ ਤੇ ਉਹ ਬੇਹੋਸ਼ ਪਏ ਦੇ ਅੰਦਰ ਸਾਰੇ।
ਕਿੱਦਾਂ ਬੇਹੋਸ਼ ਹੋ ਗਏ?
ਇਹ ਨਹੀਂ ਪਤਾ, ਅੰਦਰ ਅੱਗ ਉੱਗ ਅੰਗੀਠੀ ਬਾਲੀ ਦੀ ਮੈਂ ਲਾ- ਰਾਤ।
ਭਾਜੀ, ਕੀ ਨਾਂ ਤੁਹਾਡਾ ਤੇ ਕਿੱਥੋਂ ਆਏ ਹੋ?
ਸਰ, ਅਸੀਂ ਭੜੋਲੀ ਤੋਂ ਆਏ, ਰੂਈਦਾਸ ਮੇਰਾ ਨਾਂ ਹੈ।
ਕੀ ਹਾਦਸਾ ਹੋਇਆ ਹੈ?
ਸਰ, ਇਹ ਅਸੀਂ ਤੇ ਬਾਹਰ ਹੀ ਤੇ ਇਹਦੇ ਮੁੰਡੇ ਨੇ ਫੋਨ ਕੀਤਾ ਧਰਮਸ਼ਾਲਾ ਤੋਂ। ਉਹ ਕਹਿੰਦਾ ਵੀ ਫੋਨ ਨਹੀਂ ਚੁੱਕੇ ਦੇ ਘਰ ਦੇ, ਤੇ ਮੇਰਾ ਭਤੀਜਾ, ਉਹਨੂੰ ਫੋਨ ਕੀਤਾ ਉਹਨਾਂ ਨੇ। ਉਹ ਫਿਰ ਉਹਦੇ ਘਰ ਗਿਆ, ਦੇਖਿਆ ਉਹਨੇ ਤੇ ਉਹ ਬੇਹੋਸ਼ ਪਏ ਦੇ ਅੰਦਰ ਸਾਰੇ।
ਕਿੱਦਾਂ ਬੇਹੋਸ਼ ਹੋ ਗਏ?
ਇਹ ਨਹੀਂ ਪਤਾ, ਅੰਦਰ ਅੱਗ ਉੱਗ ਅੰਗੀਠੀ ਬਾਲੀ ਦੀ ਮੈਂ ਲਾ- ਰਾਤ।
ਤੇ ਕਿੰਨੇ ਕੁ ਲੋਕ ਸੀ ਘਰ ਸੁੱਤੇ?
ਇਹ ਚਾਰ ਜਣੇ।
ਇੱਕੋ ਫੈਮਿਲੀ?
ਹਾਂਜੀ, ਇੱਕੋ ਫੈਮਿਲੀ।
ਹਸਪੀਟਲ ਪਠਾਨਕੋਟ ਵਿੱਚ ਦੀ ਐਮਰਜੈਂਸੀ ਵਿੱਚ ਅੱਜ ਕੋਈ ਕਰੀਬ ਦੋ ਵਜੇ ਸਾਡੇ ਕੋਲ ਚਾਰ ਪੇਸ਼ੈਂਟ ਰਿਪੋਰਟ ਹੋਏ ਹੈਗੇ ਆ। ਇਹਨਾਂ ਨੇ ਕਿਤੇ ਰਾਤ ਨੂੰ ਜਦੋਂ ਸੋਏ ਸੁੱਤੇ ਹੈਗੇ ਆ, ਇਹਨਾਂ ਨੇ ਕੋਇਲਾਂ ਵਾਲੀ ਜਿਹੜੀ ਅੰਗੀਠੀ ਹੈਗੀ ਆ, ਉਹ ਆਪਣੇ ਕਮਰੇ 'ਚ ਰੱਖ ਲਈ ਤੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ, ਜਿਹਦੇ ਨਾਲ ਕਾਰਬਨ ਮੋਨੋਆਕਸਾਈਡ ਪੋਇਜ਼ਨਿੰਗ ਜਿਹੜੀ ਹੈਗੀ ਆ, ਉਹ ਹੋ ਜਾਂਦੀ ਹੈਗੀ ਹੈ। ਤੇ ਜਿਹੜੇ ਤਿੰਨੇ ਪੇਸ਼ੈਂਟ ਹੈ, ਚਾਰੇ ਪੇਸ਼ੈਂਟ ਹੈਗੇ ਆ, ਇਸ ਵੇਲੇ ਕਾਰਬਨ ਮੋਨੋਆਕਸਾਈਡ ਪੋਇਜ਼ਨਿੰਗ ਨਾਲ ਸਾਡੇ ਕੋਲ ਆਏ ਹੈਗੇ ਆ, ਜਿਹਦੇ ਵਿੱਚੋਂ ਤਿੰਨ ਪੇਸ਼ੈਂਟ ਜਿਹੜੇ ਹੈਗੇ ਆ ਬਿਲਕੁਲ ਸਟੇਬਲ ਹੈਗੇ ਆ ਤੇ ਇੱਕ ਪੇਸ਼ੈਂਟ ਥੋੜਾ ਸੀਰੀਅਸ ਹੈਗਾ। ਇਹਨੂੰ ਅਸੀਂ ਇੱਕ ਪੇਸ਼ੈਂਟ ਨੂੰ ਹੀ ਰੈਫਰ ਕਰਨ ਲੱਗੇ ਹਾਂ ਤੇ ਬਾਕੀ ਤਿੰਨ ਪੇਸ਼ੈਂਟ ਜਿਹੜੇ ਹੈਗੇ ਆ ਸਟੇਬਲ ਕੰਡੀਸ਼ਨ ਵਿੱਚ ਸਾਡੇ ਕੋਲ।
क्या कौन है इनके साथ?
ਤੋਂ ਫਿਰ ਅਸੀਂ ਅੰਦਰ ਦਰਵਾਜ਼ਾ ਬੰਦ ਕਰ ਲਿਆ ਨੇ ਤੋਂ ਗੈਸ ਉੱਤੇ ਬੇਹੋਸ਼ ਪਏ ਦੇ ਰਾਤ ਦੇ।
ਰਾਤ ਦੇ ਦੋਸਤ ਪੈਦਾ ਹੋਏ।
ਰਾਤ ਦੇ ਹੀ ਆ। ਕੋਲੇ ਭਖਾਏ ਇਹਨਾਂ ਨੇ, ਕੋਲੇ ਭਖਾਏ ਦੇ ਅੰਦਰ।
ਅੰਦਰ ਬਾਹਰ ਜਾ ਕੇ
ਕੋਲੇ ਕਦੋਂ ਦੇ ਪਏ ਦੇ ਤਾਂ ਦਰਵਾਜ਼ੇ ਗੇਟ ਤੋਂ ਕੋਲੇ ਦਾ ਫੇਰ ਕੱਢਣਾ ਬਾਹਰ।
ਭਾਜੀ, ਕੀ ਨਾਂ ਤੁਹਾਡਾ ਤੇ ਕਿੱਥੋਂ ਆਏ ਹੋ?
ਸਰ, ਅਸੀਂ ਭੜੋਲੀ ਤੋਂ ਆਏ, ਰੂਈਦਾਸ ਮੇਰਾ ਨਾਂ ਹੈ।
ਕੀ ਹਾਦਸਾ ਹੋਇਆ ਹੈ?
ਸਰ, ਇਹ ਅਸੀਂ ਤੇ ਬਾਹਰ ਹੀ ਤੇ ਇਹਦੇ ਮੁੰਡੇ ਨੇ ਫੋਨ ਕੀਤਾ ਧਰਮਸ਼ਾਲਾ ਤੋਂ। ਉਹ ਕਹਿੰਦਾ ਵੀ ਫੋਨ ਨਹੀਂ ਚੁੱਕੇ ਦੇ ਘਰ ਦੇ, ਤੇ ਮੇਰਾ ਭਤੀਜਾ, ਉਹਨੂੰ ਫੋਨ ਕੀਤਾ ਉਹਨਾਂ ਨੇ। ਉਹ ਫਿਰ ਉਹਦੇ ਘਰ ਗਿਆ, ਦੇਖਿਆ ਉਹਨੇ ਤੇ ਉਹ ਬੇਹੋਸ਼ ਪਏ ਦੇ ਅੰਦਰ ਸਾਰੇ।
ਕਿੱਦਾਂ ਬੇਹੋਸ਼ ਹੋ ਗਏ?
ਇਹ ਨਹੀਂ ਪਤਾ, ਅੰਦਰ ਅੱਗ ਉੱਗ ਅੰਗੀਠੀ ਬਾਲੀ ਦੀ ਮੈਂ ਲਾ- ਰਾਤ।
ਤੇ ਕਿੰਨੇ ਕੁ ਲੋਕ ਸੀ ਘਰ ਸੁੱਤੇ?
ਇਹ ਚਾਰ ਜਣੇ।
ਇੱਕੋ ਫੈਮਿਲੀ?
ਹਾਂਜੀ, ਇੱਕੋ ਫੈਮਿਲੀ।